ਨਹੀਂ, ਵੈਸੇ ਅਦਰਵਾਈਜ਼ ਕੋਈ ਜਿਹਦੇ ਵੀ ਬੰਦੇ ਨੇ ਇੱਥੇ ਕੋਈ ਹੈ ਨਹੀਂ।
ਮੈਂ ਨਾਲ ਹੀ ਆ ਤੁਹਾਡੇ ਪਾਇਲਟ ਦੇ।
ਅੱਛਾ, ਤੁਸੀਂ ਪਾਇਲਟ ਤੇ ਸੀਗੇ, ਤੁਹਾਡੀ ਡਿਊਟੀ ਇੱਥੇ ਥਾਣੇ ਦੇ ਵਿੱਚ ਹੈ।
ਹਾਂਜੀ, ਹਾਂਜੀ।
ਥਾਣਾ ਪ੍ਰਭਾਰੀ ਕੌਣ ਨੇ ਹੁਣ ਇਸ ਵੇਲੇ?
ਥਾਣੇ ਦੇ ਵਿੱਚ ਸਾਰੇ ਤੇ ਖਾਲੀ ਤੇ ਖਾਲੀ ਪਏ ਆ ਇੱਥੇ ਬਿਲਕੁਲ।
ਬੁਲਾਏ ਬੁਲਾਏ ਬੁਲਾਏ। ਇਹਦਾ ਕੋਈ ਇੱਥੇ ਮੁਲਾਜ਼ਮ ਤਾਂ ਹੋਏਗਾ ਦੂਸਰਾ।
ਨਹੀਂ ਨਹੀਂ, ਇਹ ਤਾਂ ਹੋਣਾ ਚਾਹੀਦਾ ਵੀ ਕੋਈ ਬੰਦਾ ਹੋਵੇ ਇੱਥੇ, ਦਫ਼ਤਰ ਹੀ ਖਾਲੀ ਪਿਆ ਤੁਹਾਡੇ।
ਬੈਠੋ ਮੈਮ, ਤੁਸੀਂ ਬੈਠੋ ਪਲੀਜ਼।
ਨਹੀਂ ਨਹੀਂ ਨਹੀਂ, ਮੈਂ ਇੱਥੇ ਬੈਠੀ ਹਾਂ। ਸਤਿ ਸ਼੍ਰੀ ਅਕਾਲ ਜੀ।
ਸਿੰਘ ਜੀ ਚੇਅਰਪਰਸਨ ਮੈਮ ਨੇ ਮਹਿਲਾ ਕਮਿਸ਼ਨ ਰਾਜ ਕਮਿਸ਼ਨ।
ਕੀ ਗੱਲ ਹੈ, ਇੱਥੇ ਕੋਈ ਹੈ ਹੀ ਨਹੀਂ?
ਤੁਸੀਂ ਇੱਥੇ ਕੋਈ ਨਗਰ ਕੀਰਤਨ
ਸਰ, ਅਸੀਂ ਉੱਪਰ ਬੈਠੇ ਹਾਂ ਪਾਰਟੀ ਦੀ ਉੱਪਰ ਨਾ ਜਿਹੜੇ ਇਨਵੈਸਟੀਗੇਟਿੰਗ ਆਫੀਸਰ ਨੇ ਨਾ, ਉਹਨਾਂ ਦੇ ਉੱਪਰ ਬਣੇ ਨੇ ਕਮਰੇ ਅਸਲ 'ਚ।
ਕੀ? ਅੱਛਾ,
ਐਸਐਚਓ ਸਾਹਿਬ ਜਿਹੜੇ ਆ, ਉਹ ਨਗਰ ਕੀਰਤਨ ਦੀ ਡਿਊਟੀ ਸੀ ਸਾਡੀ, ਉਸ ਤੋਂ ਬਾਅਦ ਡੀਜੀ ਸਾਹਿਬ ਨੇ ਬੁਲਾਇਆ ਸੀ ਤੇ ਉੱਥੇ ਗਏ।
ਹਾਂ। ਨਹੀਂ, ਪਰ ਜਿਹੜੇ ਤੁਹਾਡੇ ਬਾਹਰ ਸ਼ਿਕਾਇਤਕਰਤਾ ਬੈਠੇ ਹੋਏ ਨੇ,
ਅਸੀਂ ਡੀਲ ਕਰ ਰਹੇ ਹਾਂ ਉੱਪਰ। ਉਹ ਅਸਲ ਵਿੱਚ ਇਸ ਲਈ ਬੈਠੇ ਹੋਏ ਨੇ ਕਿ ਇੱਕ ਪਾਰਟੀ ਉਹਨਾਂ ਦੀ ਜਾਂ ਆਉਣ ਵਾਲੀ ਹੋਏਗੀ ਤੇ ਜਾਂ ਮਤਲਬ ਕਿ ਇੱਦਾਂ ਕਰਕੇ।
ਉਹਨਾਂ ਦੀ ਸ਼ਿਕਾਇਤ ਇਹ ਆ ਕਿ ਸਾਨੂੰ ਇੱਥੇ ਕੋਈ ਸੁਣਦਾ ਹੀ ਨਹੀਂ ਹੈ ਸਾਡੀ ਗੱਲ, ਸਿਰਫ ਜਿਹੜੀ ਆਪੋਜ਼ਿਟ ਪਾਰਟੀ ਆ ਉਹਨਾਂ ਦੀ ਗੱਲ ਸੁਣਦੀ ਹੈ।
ਹਾਂਜੀ ਸਰ, ਆਪਾਂ ਤੁਹਾਡੇ ਸਾਹਮਣੇ ਗੱਲ ਕਰ ਲੈਂਦੇ ਹਾਂ।
ਬੁਲਾਓ ਜੀ ਉਹਨਾਂ ਨੂੰ ਜਰਾ ਇੱਥੇ ਆਉਣਾ ਚਾਹੀਦਾ, ਇੱਥੇ
ਬਿਲਕੁਲ ਬਿਲਕੁਲ
ਮੈਮ, ਇੱਥੇ ਬੈਠਣਾ ਚਾਹੀਦਾ ਤੁਹਾਨੂੰ।
ਹੋਣਾ ਚਾਹੀਦਾ। ਤੁਹਾਡੇ ਬੰਦੇ ਬਾਹਰ ਫਿਰਦੇ ਨੇ।
ਸਰ, ਉੱਪਰ ਇਨਵੈਸਟੀਗੇਟਿੰਗ ਅਫਸਰ ਮੇਰਾ ਅਸਲ 'ਚ ਟੇਬਲ ਉੱਪਰ ਹੈ। ਹਾਂਜੀ, ਤਾਂ ਕਰਕੇ ਮੈਂ ਉੱਪਰ ਇਹ ਐਸਐਚਓ ਸਾਹਿਬ ਕਿੰਨਾ ਕੋਲ ਹੈ ਤੁਹਾਡੀ ਚੱਲਦੀ ਕੰਪਲੇਂਟ?
3280।
3280 ਅਵਤਾਰ।
ਪ੍ਰਤਾਪ।
ਅਸਲ 'ਚ ਮੈਮ ਸਾਡੇ ਨਾ ਨਗਰ ਕੀਰਤਨ ਦੀ ਡਿਊਟੀ ਹੋਣ ਦਾ ਕਰਕੇ ਹੋ ਸਕਦਾ ਕਿ ਨਹੀਂ ਇਹਨਾਂ
ਉਹ ਗੱਲ ਨਹੀਂ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ
ਕਿੰਨੀ
ਨੂੰ।
ਆਉਂਦਿਆਂ ਨੂੰ?
ਦੇਰ ਤੋਂ ਚੱਲ ਰਹੀ ਕੰਪਲੇਂਟ?
5 ਦਿਨਾਂ ਤੋਂ।
ਤੇ ਹਾਂ, ਤੇ ਡਿਊਟੀ ਅੱਜ
ਤੁਸੀਂ ਕਿੰਨੀ ਵਾਰ, ਕਿੰਨੇ ਦਿਨ ਆਏ ਹੋ? ਪੰਜੇ ਦਿਨ ਰੋਜ਼ ਆਉਂਦੇ ਰਹੇ ਹੋ?
2 ਹਫ਼ਤੇ ਹੋ ਗਏ ਆ, 5 ਦਿਨ ਨਹੀਂ ਹੋਏ।
ਨਹੀਂ, ਮਤਲਬ ਥਾਣੇ ਵਿੱਚ ਕਿੰਨੀ ਵਾਰ ਆਏ ਹੋ?
ਮੈਡਮ, ਥਾਣੇ 'ਚ ਤੀਸਰੀ ਵਾਰ ਆਪਾਂ ਆਏ ਆ।
ਤੀਸਰੀ ਵਾਰ ਆਏ ਹੋ।
ਸੈਕਿੰਡ ਵਾਰ ਟਾਈਮ ਹੀ ਮੁੰਡੇ ਵਾਲਿਆਂ ਦਾ ਆਉਣ ਦਾ, ਪਰ ਉਹ ਪਹੁੰਚੇ ਨਹੀਂ ਉਹ ਟਾਈਮ ਦੇ ਵੇਲੇ।
ਓਕੇ ਸਰ, ਮੈਂ ਨਾ ਕੰਪਲੇਂਟ ਚੈੱਕ ਕਰ ਲੈਣੀ, ਉਹਨਾਂ ਨੇ ਪਰਵਾਨਾ ਵਗੈਰਾ ਭੇਜਿਆ ਹੈ।
ਨਾ ਸਾਨੂੰ ਇਨਫੋਰਮ ਕੀਤਾ ਗਿਆ, ਉਹਨਾਂ ਨੂੰ ਇਨਫੋਰਮ ਹੋ ਜਾਂਦਾ ਵਾ।
ਦੇਖੋ ਮੈਡਮ, ਗੱਲ ਇਹ ਹੈਗੀ ਆ,
ਮੈਡਮ, ਉਹਨਾਂ ਨੂੰ ਇਨਫੋਰਮ ਪਹਿਲੇ ਹੋ ਜਾਂਦਾ ਵਾ, ਉਹ ਬੰਦੇ ਨਹੀਂ ਆਉਂਦੇ ਇੱਥੇ।
ਹਾਂਜੀ,
ਹਾਂ,
ਐਤਕੀ ਵੀ ਟਾਈਮ ਹੀ, ਐਤਕੀ ਨਹੀਂ ਪਹੁੰਚੇ, ਸਾਨੂੰ ਅੱਗੋਂ ਬੋਲ ਰਹੇ ਆ ਰੂਡਲੀ।
ਜਦੋਂ ਇੱਕ ਵਾਰੀ ਹੋਇਆ ਕਿ ਚਲੋ ਉਹ ਨਹੀਂ ਆਏ, ਦੂਜੀ ਵਾਰੀ ਜਦੋਂ ਉਹਨੂੰ,
ਬਿਲਕੁਲ ਸਰ, ਪਰਵਾਨਾ ਭੇਜਦੇ ਆ ਸਰ ਅਸੀਂ, ਮਤਲਬ ਅਸੀਂ ਲਿਖਤੀ ਵਿੱਚ ਭੇਜਦੇ ਆ।
ਪਰ ਇਹ ਕਹਿੰਦੇ ਰਹੇ ਕਿ ਉਹ ਆਉਂਦੇ ਹੀ ਨਹੀਂ ਹੈਗੇ।
ਸਰ, ਮੈਂ ਚੈੱਕ ਕਰ ਲੈਂਦੀ ਹਾਂ
ਕਿੱਥੋਂ ਦੇ ਆ, ਕਿੱਥੋਂ ਦੇ ਆ,
ਨਹੀਂ ਆਏ, ਆਏ
ਕੰਪਲੇਂਟ,
ਲਿਆਓ,
ਹੈਗੇ ਵਾ,
ਤੁਸੀਂ ਕੋਲ ਹੀ ਹੈ ਨਾ?
ਸ਼ੋ ਮੀ ਦਾ
ਕਿੱਥੋਂ ਦੇ ਆ?
ਬਿਲਕੁਲ ਸਰ, ਬਿਲਕੁਲ ਸਰ।
ਰਜਿਸਟਰ, ਸ਼ੋ ਮੀ ਦਾ ਰਜਿਸਟਰ।
ਆਏ ਹੈਗੇ ਵਾ, ਪਰ ਆਪਣੇ ਟਾਈਮ ਤੇ ਆਉਂਦੇ ਆ ਉਹ। ਜਿੱਦਾਂ ਉਹ ਟਾਈਮ ਤੇ ਨਹੀਂ ਆਉਂਦੇ।
ਅੱਛਾ, ਇਹਨਾਂ ਤੋਂ ਜਿਹੜਾ ਤੁਹਾਨੂੰ ਟਾਈਮ ਦਿੱਤਾ ਜਾਂਦਾ ਨਹੀਂ ਆਉਂਦੇ,
ਅੱਜ 1 ਵਜੇ ਦਾ ਟਾਈਮ, ਅੱਜ ਨਹੀਂ ਪਹੁੰਚੇ, ਸ਼ਨੀਵਾਰ ਦਾ ਟਾਈਮ ਦਿੱਤਾ।
ਪਰ ਤੁਸੀਂ ਇੱਥੇ ਆਏ ਹੋਏ ਹੋ,
ਹਾਂਜੀ।
ਹਾਂਜੀ, ਅੱਜ ਦੋਨਾਂ ਦਾ ਟਾਈਮ ਹੈ?
ਤੁਹਾਡੀ ਕੋਈ ਇਹਨਾਂ ਨੇ ਬਿਆਨ ਲਿਆ ਕਿ ਨਹੀਂ ਲਿਆ?
ਨਹੀਂ, ਕੋਈ ਵੀ ਨਹੀਂ ਲਿਆ, ਇਸ ਕੋਈ
ਕੋਈ ਬਿਆਨ ਹੀ ਨਹੀਂ ਲਿਆ
ਨਹੀਂ
ਕੋਈ ਮਿਲਿਆ ਹੀ ਨਹੀਂ ਸਾਨੂੰ, ਫੋਨ ਤੇ
ਤੁਹਾਡਾ?
ਨਹੀਂ, ਅੱਜ ਦੋਨਾਂ ਦਾ, ਅੱਜ ਦੋਨਾਂ ਦਾ ਟਾਈਮ ਹੈ।
ਗੱਲ ਹੋਈ ਬਸ। 1 ਵਜੇ ਦਾ ਟਾਈਮ।
ਉਹ ਇਸ 1 ਵਜੇ ਦਾ ਟਾਈਮ ਹੈ।
ਦਿਖਾਓ, ਦਿਖਾਓ ਮੈਨੂੰ ਕੰਪਲੇਂਟ ਦਿਖਾਓ,
ਨਹੀਂ, ਗੱਲ ਸਾਡੀ ਗੱਲ ਸਾਡੀ ਹੋਈ।
ਬਿਲਕੁਲ ਸਰ, ਬਿਲਕੁਲ। ਮੈਂ ਉਹ ਆਈਓ ਜਿਹੜੇ
ਰਜਿਸਟਰ ਦਿਖਾਓ, ਆਈਓ ਨੂੰ ਬੁਲਾਓ।
ਇਹ 1 ਵਜੇ ਦਾ ਲੜਕੀ ਕਹਿ ਰਹੀ ਹੈ ਕਿ ਅਸੀਂ ਆਏ ਹੋਏ ਆ ਤੇ ਉਹ ਨਹੀਂ ਆ ਰਿਹਾ। ਮੈਂ ਕਿਹਾ ਕੰਪਲੇਂਟ ਤੋਂ ਪਤਾ ਲੱਗ ਜੂਗਾ। ਉਹਨਾਂ ਨੂੰ ਲਿਖਤੀ ਚ ਦਿੱਤਾ ਸੀ ਟਾਈਮ ਕਿ ਜਾਂ ਫੋਨ ਤੇ ਨੋਟ ਕਰਾਇਆ ਸੀ?
ਅੱਗੇ ਚਲੋ।
2 ਵਜੇ ਤੱਕ। ਓਕੇ, ਇਹਦੇ ਚ ਨਾ ਅਸਲ ਵਿੱਚ ਮੇਰੀ ਗੱਲ ਸੁਣ, ਇਹਦੇ ਚ ਨਾ ਆਪਣੇ ਵੂਮਨ ਕਮਿਸ਼ਨ ਦੇ ਚੇਅਰਮੈਨ ਸਾਹਿਬ ਆਏ ਨੇ ਆਪਣੇ ਥਾਣੇ। ਮੈਂ ਕੰਪਲੇਂਟ ਉੱਪਰ ਪਈ ਕੰਪਲੇਂਟ ਨਹੀਂ, ਕੰਪਲੇਂਟ ਮੈਨੂੰ ਦੱਸੋ ਕਿੱਥੇ ਆ। ਚਲੋ ਆ ਜਾਓ, ਆ ਜਾਓ।